ਬਾਈ, ਸਰਦੂਲਗੜ੍ਹ ਏਰੀਏ ਦੇ ਨਾਲ ਦੀ ghaghar ਲੰਘਦੀ ਹੈ, ਇਹਦਾ ਫਾਇਦਾ ਕਿ ਨੁਕਸਾਨ ਹੈ? ਇਹਦਾ ਫਾਇਦਾ ਤੁਹਾਨੂੰ ਕੀ ਦਿੰਦੀ ਹੈ, ਨੁਕਸਾਨ ਇਹਦਾ ਕੀ ਹੈ?
ਦੇਖੋ ਮਨਪ੍ਰੀਤ, ਆਪਣੇ ਨਾਲ ਦੀ ਜਾਂਦੀ ਹੈ ghaghar. ਇਹਦਾ ਦੇਖੋ, ਜੇ ਤੁਸੀਂ ਨੁਕਸਾਨ ਦੀ ਗੱਲ ਕੀਤੀ ਆ, ਪਹਿਲਾਂ ਤਾਂ ਇਹ 1995 ਤੋਂ ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਕਰਦੀ ਰਹੀ ਆ। ਜਦੋਂ ਆਉਂਦੀ ਸੀਗੀ ਇਹ, ਉਦੋਂ ਤਾਂ ਲਗਾਤਾਰ ਹੀ ਆਉਂਦੀ ਰਹੀ ਆ।
ਠੀਕ ਹੈ।
ਤੇ ਫਾਇਦਾ ਇਹਦਾ ਇਹ ਆ ਬਾਈ ਵੀ ਜਦੋਂ ਨਾਲ ਦੀ ਚੱਲਦੀ, ਜੇ ਇਹ ਅੱਧੀ ਚੱਲੀ ਜਾਵੇ, 15-18 ਫੁੱਟ ਚੱਲਦੀ ਰਹੇ, ਕੋਈ ਮਾੜੀ ਵੀ ਨਹੀਂ ਹੈਗੀ। ਪਾਣੀ ਸਾਡੇ ਚੰਗੇ ਆ ਆਸੇ ਪਾਸੇ ਦੇ ਪਿੰਡਾਂ 'ਚ ਸਾਰੇ ਕਿਤੇ ਜਿੱਥੋਂ ਦੀ ਲੰਘਦੀ ਹੈ, ਮਿੱਠੇ ਪਾਣੀ, ਚੋਆ ਉੱਪਰ ਰਹਿੰਦਾ ਹੈਗਾ।
ਲੰਘਦੀ ਹੈ, ਪਾਣੀ ਵਧੀਆ,
ਜਦੋਂ ਇਹ ਓਵਰਫਲੋ ਹੋ ਕੇ ਬਾਹਰ ਨਿਕਲਦੀ ਹੈ, ਜਿਵੇਂ 2010 ਦੇ ਵਿੱਚ ਨਿਕਲੀ ਸੀਗੀ ਜਾਂ ਪਿਛਲੇ ਤੋਂ ਪਿਛਲੇ ਸਾਲ 2023 ਦੇ ਵਿੱਚ, ਉਦੋਂ ਫਿਰ ਇਹ ਬਰਬਾਦੀ ਵੀ ਕਰਦੀ ਹੈ।
23 ਚ, ਠੀਕ ਹੈ।
ਉਦੋਂ ਫਿਰ ਇਹ ਨਾ ਅਮੀਰ ਦੇਖੇ ਨਾ ਗਰੀਬ ਦੇਖੇ, ਇਹ ਸਾਰਿਆਂ ਨੂੰ ਆਪਦੀ ਲਪੇਟ 'ਚ ਲੈ ਲੈਂਦੀ ਹੈ। ਉਦੋਂ ਨੁਕਸਾਨ ਹੁੰਦਾ ਗਾ, ਕਿਉਂ ਘਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ, ਹੋਰ ਵੀ ਜਾਨੀ ਮਾਲੀ ਨੁਕਸਾਨ ਹੋ ਗਏ, ਖਰਚੇ ਅਗਲੇ ਨੇ ਬਹੁਤ ਕੀਤੇ ਹੁੰਦੇ ਆ।
ਪੈਂਦੇ ਆ।
ਤੇ ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਹੈ, ਜੇ ਇਹ ਵਿੱਚ ਵਿੱਚ ਚੱਲੀ ਜਾਵੇ ਫਿਰ ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਠੀਕ ਹੈ।
ਹਾਂ, ਫਿਰ ਖੰਡ ਵਰਗੇ ਪਾਣੀ ਵਧੀਆ ਆਸੇ-ਪਾਸੇ ਸਾਰੇ ਪਿੰਡਾਂ 'ਚ ਹੀ, ਜਿਹੜੇ ਇੱਧਰਲੇ ਪਾਰ ਪਰਲੇ ਪਾਰ, ਤੇ ਚੋਏ ਉੱਚੇ ਰਹਿੰਦੇ ਆ।
ਤੇ ਸਰਕਾਰ ਇਹਦੀ ਸਫਾਈ ਵਗੈਰਾ ਕਰਾਉਂਦੀ ਹੈ ਕਿ ਬਸ ਰੱਬ ਆਸਰੇ ਚੱਲੀ ਜਾਂਦੀ ਹੈ?
ਇਹ ਰੱਬ ਆਸਰੇ ਚੱਲੀ ਜਾਂਦੀ ਹੈ, ਕੋਈ ਸਫਾਈ ਨਹੀਂ ਗੀ, ਕੁਛ ਨਹੀਂ ਗਾ।
ਬਸ ਆਪ ਦੀ ਸਫਾਈ ਆਪ ਹੀ ਕਰਦੀ ਹੈ, ਸਮਝ ਲੈ ਜਦੋਂ ਓਵਰਫਲੋ ਹੋ ਜਾਂਦੀ ਹੈ।
ਹਾਂ, ਆਪਦੀ ਸਫਾਈ ਆਪ ਹੀ ਇਹ ਕਿਤੋਂ ਵੱਢ ਲਿਆ, ਕਿਤੋਂ ਛੱਡਤਾ, ਕਿਤੋਂ ਵੱਢ ਲਿਆ, ਕਿਤੋਂ ਛੱਡਤਾ, ਢਿੱਗਾਂ ਵੱਢੀ ਜਾਂਦੀ ਆ। ਜ਼ਮੀਨਾਂ ਕਿਸਾਨਾਂ ਦੀਆਂ ਬਹੁਤ ਰੋਕ ਛੱਡੀਆਂ ਨੇ।
ਠੀਕ ਹੈ।
ਇਹ ਦਰਿਆ ਨੇ ਬਹੁਤ ਜ਼ਮੀਨਾਂ ਰੋਕ ਛੱਡੀਆਂ ਨੇ। ਤੇ ਜਿਵੇਂ ਹੁਣ ਪਿੱਛੇ ਬੰਨ੍ਹ ਪਾਉਂਦੇ ਸੀ ਕਿਸਾਨ ਸਾਰੇ ਲੱਗ ਕੇ, ਆਪ ਵੀ ਬੰਨ੍ਹ ਪਾਉਂਦੇ ਰਹੇ ਆ, ਵਿੱਚੋਂ ਸਰਕਾਰ ਨੇ ਵੀ ਸਹਾਰਾ ਦਿੱਤਾ ਤੇ ਆਪ ਦੇ ਟਰੈਕਟਰਾਂ ਨਾਲ ਕਿਸਾਨਾਂ ਨੇ ਬੰਨ੍ਹ ਬਹੁਤ ਤਕੜੇ ਕੀਤੇ ਆ। ਜਿਵੇਂ ਫੂਸ ਮੰਡੀ ਚ 23 ਚ ਖੁੱਲ੍ਹ ਗਿਆ ਸੀਗਾ, ਚਲੋ ਕੋਈ ਸਰਕਾਰ ਨੇ ਬੰਦਾ ਵਧਾਈ ਕੀਤੀ ਹੈ।
ਠੀਕ ਹੈ। ਹੂੰ ਹੂੰ ਹੂੰ
ਹੈਂ, ਤੇ ਉਦੋਂ ਸਾਡਾ ਸਾਰਾ ਪਿੰਡ, ਆਸੇ-ਪਾਸੇ ਦੇ ਪਿੰਡ ਲੱਗੇ ਰਹੇ ਆ ਬੰਨਣ। ਤੇ ਵੀ ਆਏ ਆ ਜਦੋਂ ਪਾਣੀ ਇੱਥੇ ਹੁਣ ਆਪਣੇ ਉਦੋਂ ਇੱਥੇ 8-8 9-9 ਫੁੱਟ ਪਾਣੀ ਸੀ ਇਸ ਜਗ੍ਹਾ ਤੇ 2023 ਦੇ ਵਿੱਚ ਜਦੋਂ ਖੁੱਲੀ ਸੀ ਇਹ।
ਹੂੰ ਹੂੰ ਹਾਂ ਹਾਂ ਹਾਂ
ਤੇ ਬਾਈ ਉਦੋਂ ਪਤਾ ਸਾਡੇ ਦਿਲਾਂ ਤੇ ਕੀ ਬੀਤਦੀ ਸੀ ਜਦੋਂ ਮਨ 4 ਵਜੇ ਬੰਨ੍ਹ ਖੁੱਲ ਗਿਆ ਸੀ ਸਵੇਰੇ, ਤੇ ਘਰੋਂ ਬੇਘਰ ਕਰ ਦਿੰਦੀ ਹੈ।
ਠੀਕ ਹੈ। ਸਹੀ ਹੈ।
ਹਾਂ।